PTC News ਤੇ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਹ ਇੱਕ ਵਿਆਹ ਸਮਾਗਮ ਦੀ ਇਹ ਤਸਵੀਰ ਹੈ ਜਿੱਥੇ ਖੁਸ਼ੀਆਂ ਅਚਾਨਕ ਗਮ ਦੇ ਵਿੱਚ ਤਬਦੀਲ ਹੋ ਗਈਆਂ। ਇੱਕ ਛੱਤ ਦੇ ਉੱਪਰ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਕ ਵਿਆਹ ਸਮਾਗਮ ਦਾ ਆਨੰਦ ਲੈ ਰਹੇ ਸੀ ਤੇ ਨਾਲ ਹੀ ਇੱਕ ਹੋਰ ਇਮਾਰਤ ਸੀ, ਉੱਥੇ ਵੀ ਲੋਕ ਪਹੁੰਚੇ ਹੋਏ ਸੀ ਤੇ ਅਚਾਨਕ ਨਾਚ ਗਾਣਾ ਚੱਲ ਰਿਹਾ ਸੀ, ਇੰਜੋਇਮੈਂਟ ਚੱਲ ਰਿਹਾ ਸੀ ਤੇ ਇੱਕ ਪਾਸੇ ਧਿਆਨ ਜਾਂਦਾ ਕਿ ਪੂਰੀ ਦੀ ਪੂਰੀ ਛੱਤ ਹੀ ਹੇਠਾਂ ਡਿੱਗ ਜਾਂਦੀ ਹੈ ਤੇ ਛੱਤ ਤੇ ਖੜੀਆਂ ਮਹਿਲਾਵਾਂ ਤੇ ਹੋਰ ਲੋਕ ਅਚਾਨਕ ਇੱਕ ਖੂਹ ਵਰਗੀ ਥਾਂ ਦੇ ਵਿੱਚ ਸਮਾ ਜਾਂਦੇ ਨੇ। ਜੀ ਹਾਂ, ਇਹ ਤਸਵੀਰ ਤੁਸੀਂ ਦੇਖ ਰਹੇ ਹੋ ਹਿਮਾਚਲ ਪ੍ਰਦੇਸ਼ ਦੇ Chamba ਜ਼ਿਲ੍ਹੇ ਦੀ ਹੈ। Chamba ਜ਼ਿਲ੍ਹੇ ਦੇ ਚੁਰਾਹ ਦੇ ਗ੍ਰਾਮ ਪੰਚਾਇਤ ਜਾਂਗੜਾ ਦੇ ਪਿੰਡ ਸ਼ਾਵਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਜੀ ਹਾਂ, ਜਾਂਗੜਾ ਦਾ ਪਿੰਡ ਸ਼ਾਵਾ ਹੈ ਜਿੱਥੇ ਅਚਾਨਕ ਇੱਕ ਕੱਚਾ ਮਕਾਨ ਟੁੱਟਣ ਦੇ ਨਾਲ ਵੀਹ ਤੋਂ ਪੱਚੀ ਔਰਤਾਂ ਜ਼ਖਮੀ ਹੋ ਗਈਆਂ। ਜਲਦਬਾਜ਼ੀ ਦੇ ਵਿੱਚ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਬਹੁਤ ਸਾਰੇ ਲੋਕਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਜੋ ਲੋਕ ਗੰਭੀਰ ਨੇ ਉਹਨਾਂ ਨੂੰ ਜਵਾਹਰ ਲਾਲ ਨਹਿਰੂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪਰ ਇੱਕ ਵਿਆਹ ਸਮਾਗਮ ਦੇ ਦੌਰਾਨ ਰਵਾਇਤੀ ਜੋ ਨਾਚ ਗਾਣਾ ਸੀ ਉਹ ਚੱਲ ਰਿਹਾ ਸੀ, ਪਰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਦਰਜਨਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਸਨ, ਪਰ ਇੱਕ ਕੱਚੀ ਛੱਤ ਦੇ ਉੱਪਰ ਕੁਝ ਔਰਤਾਂ ਵੀ ਇਕੱਠੀਆਂ ਹੋਈਆਂ ਸਨ ਤੇ ਇਹ ਜੋ ਵਿਆਹ ਦਾ ਜੋ ਸਮਾਗਮ ਹੈ ਇਸ ਨੂੰ ਲੋਕ ਇਸ ਦਾ ਆਨੰਦ ਮਾਣ ਰਹੇ ਸੀ, ਪਰ ਅਚਾਨਕ ਹੀ ਇਹ ਛੱਤ ਟੁੱਟ ਜਾਂਦੀ ਹੈ ਤੇ ਜਿੰਨੇ ਵੀ ਲੋਕ ਇਸ ਛੱਤ ਦੇ ਉੱਪਰ ਮੌਜੂਦ ਸੀ ਸਾਰੇ ਹੇਠਾਂ ਡਿੱਗ ਜਾਂਦੇ ਨੇ। ਪਹਿਲੀ ਨਜ਼ਰ ਦੇ ਵਿੱਚ ਲੱਗਦਾ ਕਿ ਇਹ ਬਹੁਤ ਵੱਡਾ ਹਾਦਸਾ ਹੋਏਗਾ, ਪਰ ਸ਼ੁਕਰ ਇਹ ਰਿਹਾ ਕਿ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁਣ ਤੱਕ ਹੁਣ ਤੱਕ ਦੀ ਅਪਡੇਟ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੱਟਾਂ ਗੰਭੀਰ ਜ਼ਰੂਰ ਲੱਗੀਆਂ ਨੇ। ਹਾਦਸੇ ਤੋਂ ਬਾਅਦ ਇਸ ਪਹਾੜੀ ਇਲਾਕੇ ਦੇ ਵਿੱਚ ਐਂਬੂਲੈਂਸ ਸੱਦੀ ਗਈ ਤੇ ਇੱਕ ਇੱਕ ਕਰਕੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾਣ ਲੱਗਾ, ਕਿਉਂਕਿ ਜ਼ਖਮੀਆਂ ਦੀ ਗਿਣਤੀ ਜ਼ਿਆਦਾ ਸੀ, ਇਸ ਕਰਕੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਜਾ ਰਿਹਾ ਦਾਖਲ ਕਰਵਾਇਆ ਗਿਆ ਤੇ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਪਰ ਜਿਵੇਂ ਹੀ ਸਥਾਨਕ ਲੋਕ ਦੱਸਦੇ ਨੇ ਕਿ ਜਿਵੇਂ ਹੀ ਮਕਾਨ ਟੁੱਟਿਆ ਤਾਂ ਪੂਰੀ ਦੀ ਪੂਰੀ ਛੱਤ ਹੇਠਾਂ ਵੜ ਗਈ, ਕਿਉਂਕਿ ਜੋ ਇਹ ਵਿਆਹ ਸਮਾਗਮ ਸੀ ਉਸ ਦੇ ਨਾਲ ਸੰਬੰਧਿਤ ਜੋ ਸਮਾਗਮ ਸੀ, ਜੋ ਲੋਕ ਰਵਾਇਤੀ ਡਾਂਸ ਕਰ ਰਹੇ ਸੀ ਉਹ ਇੱਕ ਮਕਾਨ ਦੀ ਛੱਤ ਦੇ ਉੱਪਰ ਕਰ ਰਹੇ ਸੀ। ਗਿਣਤੀ ਜ਼ਿਆਦਾ ਸੀ ਲੋਕਾਂ ਦੀ, ਇਸ ਕਰਕੇ ਕੁਝ ਲੋਕ, ਕੁਝ ਔਰਤਾਂ ਇਹ ਨਾਲ ਵਾਲੇ ਛੱਤ ਤੇ ਵੀ ਖੜੀਆਂ ਸਨ ਤੇ ਇਹ ਛੱਤ ਦੱਸਿਆ ਜਾ ਰਿਹਾ ਕਿ ਇਹ ਕੱਚੀ ਸੀ, ਪੱਕੀ ਛੱਤ ਨਹੀਂ ਸੀ, ਇਸੇ ਕਰਕੇ ਇਹ ਭਾਰ ਨਹੀਂ ਸਹਿ ਸਕੀ ਤੇ ਲੋਕਾਂ ਦੇ ਨਾਲ ਹੀ ਇਹ ਛੱਤ ਡਿੱਗ ਗਈ ਤੇ ਇਸ ਦੇ ਵਿੱਚ ਲੋਕਾਂ ਨੂੰ ਸੱਟ ਲੱਗੀ ਹੈ। ਇਕੱਤੀ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਕੁੱਲ ਇਕੱਤੀ ਲੋਕ ਇਸ ਦੇ ਵਿੱਚ ਜ਼ਖਮੀ ਹੋਏ। ਜੋ ਚੁਰਾਹ ਦਾ ਸਥਾਨਕ ਹਸਪਤਾਲ ਹੈ ਉੱਥੇ ਲੋਕਾਂ ਨੂੰ ਦਾਖਲ ਕਰਵਾਇਆ ਗਿਆ ਹੈ ਤੇ ਜੋ ਗੰਭੀਰ ਜ਼ਖਮੀ ਨੇ ਉਹਨਾਂ ਨੂੰ ਇਸ ਸਮੇਂ ਚਾਰ ਲੋਕਾਂ ਦੀ ਗਿਣਤੀ ਜੋ ਹੈ, ਚਾਰ ਲੋਕ ਗੰਭੀਰ ਤੌਰ ਤੇ ਜ਼ਖਮੀ ਨੇ, ਜਿਨ੍ਹਾਂ ਨੂੰ Pandit Jawahar Lal Nehru medical college Chamba refer ਕੀਤਾ ਗਿਆ ਹੈ। ਪ੍ਰਸ਼ਾਸਨ ਫੌਰੀ ਰਾਹਤ ਦੇ ਲਈ ਲੋਕਾਂ ਨੂੰ ਪੰਜ ਪੰਜ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਵੀ ਦੇ ਚੁੱਕਾ ਹੈ ਤੇ ਚਾਰ ਲੋਕਾਂ ਦਾ ਜੋ ਇਲਾਜ ਹੈ ਉਹ Chamba ਦੇ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਪੁਲਿਸ ਲੋਕਾਂ ਨੂੰ ਤੇ ਪ੍ਰਸ਼ਾਸਨ ਲੋਕਾਂ ਨੂੰ ਹਰ ਸੰਭਵ ਮਦਦ ਦੀ ਜੋ ਹੈ ਉਹ ਲੋਕਾਂ ਨੂੰ ਧਰਵਾਸ ਦੇ ਰਿਹਾ, ਪਰ ਇਸ ਸਮੇਂ ਇਹ ਤਸਵੀਰ ਦੱਸਣ ਲਈ ਕਾਫੀ ਹੈ ਕਿ ਕਿਸ ਤਰ੍ਹਾਂ ਸੁਰੱਖਿਆ ਨੂੰ ਨਜ਼ਰਅੰਦਾਜ਼ ਕਰਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਸਨ ਤੇ ਪੂਰੀ ਦੀ ਪੂਰੀ ਛੱਤ, ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਅਚਾਨਕ ਲੋਕ ਨੱਚ ਰਹੇ ਸੀ, ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇੰਨੀ ਵੱਡੀ ਘਟਨਾ ਵਾਪਰ ਜਾਏਗੀ ਤੇ ਪੂਰੀ ਦੀ ਪੂਰੀ ਛੱਤ ਹੇਠਾਂ ਡਿੱਗ ਜਾਂਦੀ ਹੈ। ਪੱਚੀ ਤੋਂ ਲੈ ਕੇ ਤੀਹ ਔਰਤਾਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਇਹ ਤਸਵੀਰ ਦੇਖ ਰਹੇ ਹੋ, ਇੱਕ ਪਾਸੇ ਡਾਂਸ ਚੱਲ ਰਿਹਾ, ਦੂਜੇ ਪਾਸੇ ਲੋਕ ਖੜ ਕੇ ਡਾਂਸ ਕਰ ਰਹੇ ਲੋਕਾਂ ਨੂੰ ਦੇਖ ਰਹੇ ਨੇ ਤੇ ਅਚਾਨਕ ਹੀ ਇੱਕ ਪਲ ਦੇ ਵਿੱਚ ਹੀ ਸਾਰੀ ਦੀ ਸਾਰੀ ਛੱਤ ਹੇਠਾਂ ਡਿੱਗ ਜਾਂਦੀ ਹੈ ਤੇ ਲੋਕ ਜੋ ਲੋਕ ਖਾਸ ਕਰ ਜ਼ਿਆਦਾ ਗਿਣਤੀ ਦੇ ਵਿੱਚ ਔਰਤਾਂ ਸਨ, ਪੱਚੀ ਤੋਂ ਤੀਹ ਔਰਤਾਂ ਦੱਸਿਆ ਜਾ ਰਿਹਾ ਤੇ ਕੁੱਲ ਜੋ ਗਿਣਤੀ ਸਾਹਮਣੇ ਆਈ ਹੈ ਉਹ ਇਕੱਤੀ ਲੋਕਾਂ ਦੀ ਗਿਣਤੀ ਸਾਹਮਣੇ ਆਈ ਹੈ। ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਚਾਰ ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ Chamba ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
शादी समारोह में जो लोग आए थे वो एक मकान, कच्चे मकान की छत पे बैठे हुए थे, तो वहाँ पर वो छत टूटने के कारण ये हादसा हुआ है और इसमें इकतीस लोग जो है वो हॉस्पिटल, सिविल हॉस्पिटल तीसा आए। उसमें से कुछ माइनर इंजरी वाले थे, चार लोग जो है वो उनको Chamba मेडिकल कॉलेज रेफर कर दिया गया है, बाकी को यहाँ ट्रीटमेंट दिया जा रहा है सिविल हॉस्पिटल तीसा में। लोग रेफर हुए हैं, उनमें से दो लोगों को जो है वो फौरी राहत जो वो पाँच हज़ार रुपये प्रति व्यक्ति दी गई है।
जी जी।
बाकी दो लोग जो है, एक ने लेने से इनकार किया था, एक को पहले ले गए थे, तो बाकी जो भी नियमों के अनुसार होगा वो उनको उनकी हेल्प की जाएगी।
जी जी।
और।
ओ पीछे हटो, पीछे हटो, पीछे हटो। एक ऊपर वाले की उनको हटाओ पीछे, ओ पीछे।